ਕੱਲ ਮਿਤੀ 21/2/25 ਨੂੰ ਐਂਟੀ ਨਾਰਕੋਟਿਕ ਸੈੱਲ ਦੇ ਵੱਲੋਂ ਬਹੁਤ ਵਧੀਆ ਪ੍ਰਾਪਤੀ ਕੀਤੀ ਹੈ, ਜਿਹੜੀ ਕਮਰਸ਼ੀਅਲ ਦੇ ਵਿੱਚ ਹੈਰੋਇਨ ਅੱਧਾ ਕਿਲੋ 500 ਗ੍ਰਾਮ ਜਿਹੜੀ ਹੈ ਬਰਾਮਦ ਹੋਈ ਹੈ। ਸਾਡਾ ਇੱਕ ਏਐਸਆਈ ਐਂਟੀ ਨਾਰਕੋਟਿਕ ਸੈੱਲ ਦਾ ਸੁਰਜੀਤ ਸਿੰਘ, ਉਹਨੂੰ ਚੜਿੱਕ ਰੋਡ ਤੇ ਗਸ਼ਤ ਕਰਦੇ ਨੂੰ ਮੁਖਬਰੀ ਹੋਈ ਵੀ ਗੁਰਪ੍ਰੀਤ ਗੋਪੀ ਨਾਂ ਦਾ ਜਿਹੜਾ ਚੜਿੱਕ ਰੋਡ ਤੇ ਹੀ ਰਹਿੰਦਾ, ਉਹ ਬੰਦਾ ਕਾਫੀ ਮਾਤਰਾ 'ਚ ਅੱਜਕੱਲ੍ਹ ਹੀਰੋਇਨ ਵੇਚ ਰਿਹਾ। ਤੇ ਮੁਖਬਰੀ ਦੇ ਆਧਾਰ ਤੇ ਅਸੀਂ ਸਿਟੀ ਸਾਊਥ ਮੋਗਾ 'ਚ 42 ਨੰਬਰ ਮੁਕੱਦਮਾ ਦਰਜ ਕੀਤਾ ਤੇ ਨਾਲ ਦੀ ਨਾਲ ਮੁਖਬਰੀ ਦੇ ਅਨੁਸਾਰ ਸੰਧੂਆਂ ਵਾਲੀ ਜਿਹੜੀ ਲਿੰਕ ਰੋਡ ਹੈ, ਉਹਦੇ ਤੋਂ ਜਾ ਕੇ ਉਸ ਬੰਦੇ ਨੂੰ, ਗੁਰਪ੍ਰੀਤ ਸਿੰਘ ਗੋਪੀ ਪੁੱਤਰ ਕੇਵਲ ਸਿੰਘ ਵਾਸੀ ਚੜਿੱਕ ਰੋਡ ਮੋਗਾ ਨੂੰ ਗ੍ਰਿਫਤਾਰ ਕੀਤਾ ਤੇ ਡੀਐਸਪੀ ਸਾਹਿਬ ਸ਼੍ਰੀ ਸਰਬਜੀਤ ਸਿੰਘ DSP PBI cum narcotic cell, ਉਹਨਾਂ ਦੇ ਹਾਜ਼ਰੀ ਦੇ ਵਿੱਚ ਅਸੀਂ ਇਸ ਬੰਦੇ ਤੋਂ ਤਲਾਸ਼ੀ ਦੇ ਦੌਰਾਨ 500 ਗ੍ਰਾਮ ਹੈਰੋਇਨ ਬਰਾਮਦ ਕੀਤੀ।
ਸਰ, ਇਸ ਤੇ ਪਹਿਲਾਂ ਵੀ ਕੋਈ ਇਦਾਂ ਨਸ਼ੇ ਦਾ ਪਰਚਾ ਦਰਜ?
ਨਹੀਂ, ਇਹਦੇ ਤੇ ਪਹਿਲਾਂ ਕੋਈ ਮੁਕੱਦਮਾ ਦਰਜ ਨਹੀਂ।
ਸਰ, ਪਤਾ ਨਹੀਂ ਕਿੱਥੋਂ ਲੈ ਕੇ ਕਿਸ ਕੋਲ ਕਰਨੀ ਸੀ?
ਸਾਨੂੰ ਇਹ ਤਾਂ ਜਿਹੜੀ ਇਹਦਾ ਵੀ ਬੈਕਵਰਡ ਲਿੰਕ ਹੈ, ਉਹ ਪ੍ਰੋਪਰ ਪਤਾ ਲੱਗ ਗਿਆ, ਬਟ ਮੈਂ ਤੁਹਾਨੂੰ ਹਜੇ ਸ਼ੇਅਰ ਨਹੀਂ ਕਰ ਸਕਦਾ ਕਿਉਂਕਿ ਫਿਰ ਖਬਰ ਕਈ ਵਾਰ ਲੀਕ ਹੋ ਜਾਂਦੀ ਹੈ, ਬਟ ਵਿਦਨ 1 ਔਰ 2 ਡੇਜ਼ ਅਸੀਂ ਉਹਨੂੰ ਅਰੈਸਟ ਕਰ ਲਾਂਗੇ।
ਤੇ ਉਮਰ ਕਿੰਨੀ ਕੁ ਹੈ ਜੀ?
27 ਸਾਲ।
ਸਰ, ਅਦਾਲਤ में ਪੇਸ਼ ਕੀਤਾ?
ਜੀ।
ਰਿਮਾਂਡ
ਰਿਮਾਂਡ ਵਗੈਰਾ ਜੀ?
ਇਹਦਾ ਹਾਂ, ਇਹਨੂੰ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਇਹਦਾ 2 ਦਿਨ ਦਾ ਰਿਮਾਂਡ ਲਿਆ ਗਿਆ ਤੇ ਜਿਹਦੇ 'ਚ ਅੱਗੇ ਵੈਸੇ ਤਾਂ ਇਹ ਸਾਨੂੰ ਇੰਨਾ ਕੁ ਪਤਾ ਲੱਗਿਆ ਵੀ ਪਰਚੂਨ 'ਚ ਹੀ ਵੇਚਦਾ ਇਹ, ਜਿਵੇਂ ਜਿਹੜੇ ਐਕਚੁਅਲ 'ਚ ਡਰੱਗਸ ਪੈਡਲਰਸ ਨਹੀਂ ਹੁੰਦੇ ਉਸ ਤਰੀਕੇ ਨਾਲ, ਬਟ ਇਹ ਜਿੰਨਾ ਹੀ ਇਹਦੇ ਕੋਲ ਮਾਤਰਾ ਮਿਲੀ ਹੈ ਉਹਦੇ ਅਨੁਸਾਰ ਸਾਨੂੰ ਇਹ ਵੀ ਸ਼ੱਕ ਹੈ ਕਿ ਹੋ ਸਕਦਾ ਹੈ 20 ਗ੍ਰਾਮ 25 ਗ੍ਰਾਮ ਕਿਸੇ ਹੋਰ ਨੂੰ ਸਿੱਧੀ ਦਿੰਦਾ ਹੋਵੇ। ਉਹਦੇ ਵਾਸਤੇ ਅਸੀਂ ਨਾਰਕੋਟਿਕਸ ਸੈੱਲ ਦੇ ਵਿੱਚ ਇਹਦੀ ਜਿਹੜੀ ਹੈਗੀ ਆ ਪ੍ਰੋਪਰ ਪੁੱਛਗਿੱਛ ਕਰਾਂਗੇ, ਇੰਟਰੋਗੇਸ਼ਨ ਕਰਾਂਗੇ ਤੇ then ਉਹਦੇ ਚੋਂ ਜੋ ਵੀ ਇਨਫੋਰਮੇਸ਼ਨ ਹੋਈ ਤੇ ਤੁਹਾਡੇ ਨਾਲ ਸ਼ੇਅਰ ਕਰਾਂਗੇ।